ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਫੇਰ ਤੋਂ ਆਪਾਂ ਡਿਜੀਟਲ ਪ੍ਰਿੰਟ ਦੇ ਵਿੱਚ ਸੂਟ ਲੈ ਕੇ ਆਏ ਜੀ। ਬੜੇ ਸੋਹਣੇ ਸਿਲਕ ਦੇ ਵਿੱਚ ਸੂਟ ਹੋਣਗੇ ਤੇ ਇੱਕ ਦੋ ਸੂਟ ਤੁਹਾਨੂੰ ਜਾਰਜੱਟ ਦੇ ਵਿੱਚ ਦਿਖਾਵਾਂਗੇ ਤੇ ਡਿਜੀਟਲ ਪ੍ਰਿੰਟਿੰਗ ਦੇ ਵਿੱਚ ਹੀ ਸੂਟ ਰਹਿਣਗੇ, ਦੁਪੱਟਾ ਸੂਟ ਹੋਣਗੇ ਤੇ ਪ੍ਰਾਈਸ ਹੈਗਾ ਦੋ ਹਜ਼ਾਰ, ਦੋ ਹਜ਼ਾਰ ਪ੍ਰਾਈਸ ਦੇ ਨਾਲ ਸੂਟ ਹੋਣਗੇ ਤੇ ਜਿਹੜੇ ਕੋਰੀਅਰ ਚਾਰਜਿਸ ਹੈ ਅਲੱਗ ਤੋਂ ਹੋਣਗੇ, ਵਿੱਚ ਇਨਕਲੂਡ ਨਹੀਂ ਹੈਗੇ। ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਰਾਜਪੁਰੇ ਹੈ ਜੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਤੁਸੀਂ ਜਿਵੇਂ ਮਰਜ਼ੀ, ਜਿਵੇਂ ਬਹੁਤਾ ਅੰਦਰ ਨੂੰ ਕਿਤੇ ਜਾਣ ਦੀ ਲੋੜ ਨਹੀਂ, ਮੇਨ ਤੇ ਹੀ ਆ ਜਾਂਦਾ। ਜਿਹਨੂੰ ਮਰਜ਼ੀ ਪੁੱਛ ਕੇ ਤੁਸੀਂ ਗੁਰਦੁਆਰਾ ਸਾਹਿਬ ਤੋਂ ਤੁਸੀਂ ਆ ਸਕਦੇ ਹੋ ਜੀ ਸ਼ਾਪ ਤੇ। ਸੰਡੇ ਵੀ ਓਪਨ ਹੁੰਦਾ ਸ਼ਾਮੀ ਪੰਜ ਵਜੇ ਤੱਕ, ਬਾਕੀ ਸਾਰੇ ਡੇਜ਼ ਰਾਤੀ ਅੱਠ ਵਜੇ ਤੱਕ ਸ਼ਾਪ ਓਪਨ ਹੁੰਦੀ ਹੈ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਣੀ ਪੈਣੀ ਹੈ, ਕਿਉਂਕਿ ਜਦੋਂ ਤੁਸੀਂ ਸੂਟ ਆਨਲਾਈਨ ਬੁੱਕ ਕਰਾਓਗੇ ਤਾਂ ਪੇਮੈਂਟ ਆਨਲਾਈਨ ਹੀ ਕਰਵਾਉਣੀ ਪੈਣੀ ਹੈ ਜੀ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਇਹ ਜਿਹੜੇ ਅੱਜ ਸੂਟ ਦਿਖਾਵਾਂਗੇ, ਬਹੁਤ ਵਧੀਆ ਰਿਸਪੌਂਸ ਰਿਹਾ। ਆਪਣੀ ਤੀਜੀ ਵੀਡੀਓ ਹੈ, ਸਿਮਿਲਰ ਸੂਟਾਂ ਦੇ ਨਾਲ ਹਲਕੀ ਫੁਲਕੀ ਪ੍ਰਿੰਟਿੰਗ ਚੇਂਜ ਹੋ ਕੇ, ਕਲਰ ਚੇਂਜ ਹੋ ਕੇ ਆ ਜਾਂਦਾ, ਕਿਉਂਕਿ ਜਿੰਨੀ ਵਾਰੀ, ਦੋ ਵਾਰੀ ਮੈਂ ਵੀਡੀਓ ਪਾਈ ਹੈ, ਅੱਧੇ ਕੁ ਘੰਟੇ ਦੇ ਵਿੱਚ ਇਹ ਸਾਰਾ ਸਟਾਕ ਕਲੀਅਰ ਕਰ ਹੋ ਜਾਂਦਾ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਅੱਜ ਵੀ ਸ਼ੁਰੂ ਕਰਦੇ ਹਾਂ ਵੀਡੀਓ। ਤੇ ਦੇਖੋ, ਬਹੁਤ ਸੋਹਣਾ ਕਰੀਮ ਰੰਗ ਦੇ ਵਿੱਚ ਸੂਟ ਹੈ ਜੀ, ਬਹੁਤ ਪਿਆਰਾ, ਬਲੈਕ ਪ੍ਰਿੰਟਿੰਗ ਦੇ ਨਾਲ ਬਹੁਤ ਡਿਜੀਟਲ ਪ੍ਰਿੰਟਿੰਗ ਹੋਈ ਹੈ ਤੇ ਬਾਟਮ ਤੇ ਵੀ ਡਿਜੀਟਲ ਪ੍ਰਿੰਟ ਰਹੂਗਾ। ਸਿਲਕ ਦੇ ਵਿੱਚ ਸੂਟ ਹੈ, ਬੜਾ ਸੋਹਣਾ, ਲਾਈਟ weight ਦੇ ਵਿੱਚ ਰਹਿੰਦੇ ਜੀ। ਫਿਟਿੰਗ ਬਹੁਤ ਸੋਹਣੀ ਆਊਗੀ ਨਾ ਸੂਟਾਂ ਦੀ। ਇਹ ਸ਼ਰਟ ਆ ਗਈ। ਇਹਦੇ ਵੈਸੇ ਸਾਰੇ ਸੂਟਾਂ ਦੇ ਨਾਲ ਦੁਪੱਟਾ ਅਟੈਚ ਹੈ, ਬਸ ਇੱਕ ਸੂਟ ਨਾਲ ਆਪਾਂ ਦੁਪੱਟਾ ਅਲੱਗ ਕਰਿਆ ਕਿਉਂਕਿ ਦਿਖਾਉਣ 'ਚ ਆਪਾਂ ਨੂੰ ਈਜ਼ੀ ਹੋ ਜਾਵੇ। ਬਾਕੀਆਂ ਦੇ ਨਾਲ ਆਪਾਂ ਨਾਲ ਦੁਪੱਟਾ ਐਵੇਂ ਦਿਖਾਵਾਂਗੇ ਨਾਲ ਅਟੈਚ। ਇਹ ਹੈਗੀ ਹੈ ਇਸ ਦੀ ਬਾਟਮ। ਇਹ ਸਲਵਾਰ ਦੀ ਪ੍ਰਿੰਟਿੰਗ ਹੈ, ਚਾਹੇ ਸਲਵਾਰ ਪਲਾਜ਼ੋ ਜੋ ਵੀ ਤੁਸੀਂ ਕਹੋਗੇ। ਬਾਟਮ ਦੀ ਪ੍ਰਿੰਟਿੰਗ ਹੈ ਲਾਈਟ ਦੇ ਵਿੱਚ, ਇਹ ਸ਼ਰਟ ਦੀ ਪ੍ਰਿੰਟਿੰਗ ਹੈ। ਐਵੇਂ ਹੀ ਸਾਰੇ ਸੂਟਾਂ ਦੇ ਰਹਿਣੀ ਹੈ। ਸ਼ਰਟ ਦੀ ਡਾਰਕ ਦੇ ਵਿੱਚ ਪ੍ਰਿੰਟਿੰਗ ਹੈ, ਲਾਈਟ ਪ੍ਰਿੰਟਿੰਗ ਹੈਗੀ ਹੈ ਬਾਟਮ ਦੇ ਵਿੱਚ। ਕਰੀਮ ਤੇ ਬਲੈਕ ਦਾ ਕੰਬੀਨੇਸ਼ਨ ਹੈ ਜੀ ਇਹ ਵਾਲੇ ਸੂਟ ਦਾ।
ਤੇ ਨਾਲ ਬੰਬਰ ਦਾ ਦੁਪੱਟਾ ਜੀ। ਕਈਆਂ ਦੇ ਨਾਲ ਸਿਲਕ ਦਾ ਦੁਪੱਟਾ ਵੀ ਰਹੂਗਾ ਤੇ ਕਈਆਂ ਦੇ ਨਾਲ ਜਾਰਜਟ ਬੰਬਰ ਦਾ ਦੁਪੱਟਾ ਰਹਿਣਾ। ਇਹ ਹੈਗਾ ਇਸ ਸੂਟ ਦਾ ਦੁਪੱਟਾ, ਬਹੁਤ ਪਿਆਰਾ। ਇਹ ਲੁੱਕ ਆ ਜਾਣੀ, ਸੋਹਣਾ ਸੂਟ ਹੈ। ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਇਹ ਪਹਿਲਾ ਸੂਟ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਬਾਕੀ ਹੁਣ ਤੁਹਾਨੂੰ ਪੂਰੇ ਬੰਦ ਸੂਟ ਹੀ ਦਿਖਾਵਾਂਗੇ। ਪਹਿਲਾਂ ਤੁਹਾਨੂੰ ਕਰੀਮ ਤੇ ਬਲੈਕ ਦੇ ਹੀ ਦਿਖਾਵਾਂਗੇ ਸੂਟ। ਨੈਕਸਟ ਸੂਟ ਆ ਗਿਆ, ਬੜਾ ਸੋਹਣਾ ਅੰਬੀ ਵਾਲਾ ਪ੍ਰਿੰਟ ਹੈ। ਇਹ ਪੂਰਾ ਅਟੈਚ ਹੈ ਸੂਟ। ਇਹ ਦੇਖੋ, ਇਹ ਦੁਪੱਟਾ, ਇਹ ਸ਼ਰਟ ਆ ਗਈ, ਇਹ ਸ਼ਰਟ ਹੈ। ਇੱਥੇ ਤੇ ਦੇਖ ਸਕਦੇ ਹੋ ਤੁਸੀਂ, ਇਹ ਸ਼ਰਟ ਦੀ ਪ੍ਰਿੰਟਿੰਗ ਆ ਗਈ, ਇਹ ਬਾਟਮ ਦੀ ਪ੍ਰਿੰਟਿੰਗ ਹੈ ਲਾਈਟ ਵਾਲੀ, ਤੇ ਇਹ ਦੁਪੱਟਾ ਹੈ ਜੀ। ਜਿਹੜੀ ਬਾਟਮ ਦੀ ਪ੍ਰਿੰਟਿੰਗ ਹੈ ਉਹਦੇ ਨਾਲ ਦਾ ਹੀ ਦੁਪੱਟਾ ਹੁੰਦਾ। ਇਹ ਦੁਪੱਟਾ ਨਾਲ ਇਹ ਲੁੱਕ ਦੇ ਵਿੱਚ ਆਣਾ। ਦੇਖੋ ਸੂਟ ਕਿੰਨਾ ਪਿਆਰਾ, ਪੂਰੇ ਸਾਢੇ ਸੱਤ ਮੀਟਰ ਦੀ ਕੱਟ ਰਹੂਗੀ ਸੂਟ ਦੀ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਦੋ ਹਜ਼ਾਰ ਪ੍ਰਾਈਸ ਹੈ, ਦੋ ਹਜ਼ਾਰ ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਤੇ ਨੈਕਸਟ ਡਿਜ਼ਾਈਨ ਆ ਗਿਆ, ਕਰੀਮ ਬੇਸ ਦੇ ਵਿੱਚ ਹੀ ਹੈ ਜੀ ਇਹ ਵੀ। ਇਹ ਆ ਗਈ ਡਿਜ਼ਾਈਨਿੰਗ ਆਪਣੇ ਸ਼ਰਟ ਦੀ, ਬਹੁਤ ਪਿਆਰਾ ਪ੍ਰਿੰਟ ਹੈ ਸ਼ਰਟ ਦਾ। ਇਹ ਬਾਟਮ ਆ ਗਈ ਨਾਲ। ਇਹ ਦੇਖੋ, ਇਹ ਸ਼ਰਟ ਦੀ ਹੈ, ਇਹ ਬਾਟਮ ਦੀ ਪ੍ਰਿੰਟਿੰਗ ਆ ਗਈ ਲਾਈਟ ਦੇ ਵਿੱਚ, ਤੇ ਨਾਲ ਹੈਗਾ ਸੇਮ ਬਾਟਮ ਦੀ ਪ੍ਰਿੰਟਿੰਗ ਵਾਲਾ ਹੀ ਦੁਪੱਟਾ। ਇਹ ਦੁਪੱਟਾ ਇੱਥੇ ਤੋਂ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਇਹਦਾ ਸੂਟ ਦਾ। ਇਹ ਦੁਪੱਟਾ ਆ ਗਿਆ ਵਿੱਚ, ਇਹ ਸ਼ਰਟ ਤੇ ਇਹ ਸ਼ਰਟ ਬਾਟਮ ਦੀ ਆ ਗਈ। ਇਹ ਲੁੱਕ ਆ ਜਾਣੀ ਹੈ ਸੂਟ ਦੀ, ਬਣ ਕੇ ਬਹੁਤ ਪਿਆਰੀ ਲੁੱਕ ਆਣੀ ਹੈ ਜੀ। ਜਿਵੇਂ ਬਾਹਰ ਵਾਲੇ ਕਸਟਮਰਸ ਨੇ ਨਹੀਂ ਗੁਰਦੁਆਰਾ ਸਾਹਿਬ ਪਾਉਣ ਲਈ ਸੂਟ ਲੈਣੇ ਹੁੰਦੇ ਤਾਂ ਬੈਸਟ ਸੂਟ ਹੈ ਜੀ। ਲਾਈਟ weight ਦੁਪੱਟਿਆਂ ਦੇ ਨਾਲ ਜਿਵੇਂ ਮਰਜ਼ੀ ਇਹਨਾਂ ਨੂੰ ਈਜ਼ੀ ਵਾਸ਼ ਕਰ ਸਕਦੇ ਹੋ ਤੁਸੀਂ, ਜਿਵੇਂ ਮਰਜ਼ੀ ਤੁਸੀਂ ਹੰਢਾਓ ਪਾਓ। ਰੇਂਜ ਵਾਈਜ਼ ਵੀ ਬਹੁਤ ਅੱਛੀਆਂ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ। ਸਾਰੇ ਲਾਈਟ ਕਲਰ ਦੇ ਹੀ ਸੂਟ ਦਿਖਾਵਾਂਗੇ ਆਪਾਂ ਪਹਿਲਾਂ। ਇਹ ਵੀ ਅੰਬੀ ਵਾਲਾ ਪ੍ਰਿੰਟ ਹੈ, ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ ਸੂਟ ਦੀ। ਇਹ ਸ਼ਰਟ ਆ ਗਈ, ਇਸ ਦੇ ਵਿੱਚ ਇਹ ਹੈਗੀ ਹੈ ਬਾਟਮ। ਦੇਖੋ ਲਾਈਟ ਪ੍ਰਿੰਟ ਦੇ ਵਿੱਚ ਬਾਟਮ ਹੈ ਤੇ ਸੇਮ ਬਾਟਮ ਦੇ ਪ੍ਰਿੰਟ ਦੇ ਵਿੱਚ ਹੀ ਦੁਪੱਟਾ।
ਇਹ ਦੁਪੱਟਾ ਸੇਮ ਬਾਟਮ ਦੇ ਪ੍ਰਿੰਟ ਦੇ ਵਿੱਚ ਦੁਪੱਟਾ, ਤੇ ਦੁਪੱਟੇ ਦੇ ਜਿਹੜੇ ਪੱਲਿਆਂ ਤੇ ਹੈ ਉਹ ਸ਼ਰਟ ਨਾਲ ਦੀ ਪ੍ਰਿੰਟਿੰਗ ਹੈ ਜੀ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਬਹੁਤ ਪਿਆਰਾ ਸੂਟ ਹੈ ਵੀ। ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਬਲੈਕ ਤੇ ਕਰੀਮ ਦਾ ਹੀ ਕੰਬੀਨੇਸ਼ਨ ਹੈ ਇਹ ਸੂਟ ਦਾ ਵੀ। ਇਹ ਪੂਰੇ ਜਿਵੇਂ ਸਾਢੇ ਸੱਤ ਮੀਟਰ ਦੀ ਕੱਟ ਹੁੰਦੀ ਹੈ, ਤਾਂ ਕਰਕੇ ਥੋੜਾ ਜਿਹਾ ਔਖਾ ਹੋ ਜਾਂਦਾ ਆਪਾਂ ਨੂੰ ਸੂਟ ਖੋਲਣਾ, ਦਿਖਾਉਣਾ। ਇਹ ਦੇਖੋ, ਇਹ ਲੁੱਕ ਆ ਜਾਣੀ। ਇਹਦੇ ਘੇਰੇ ਤੇ ਬਾਰਡਰ ਆਣਾ, ਸਾਈਡ ਤੇ ਵੀ ਬਾਰਡਰ ਦਿੱਤਾ ਹੋਇਆ ਗੋਲਡਨ ਡਿਜ਼ਾਈਨਿੰਗ ਦੇ ਲਈ। ਇਹ ਲੁੱਕ ਆਣੀ ਹੈ ਸ਼ਰਟ ਦੀ। ਇੱਥੇ ਤੇ ਤੁਸੀਂ ਦੇਖ ਸਕਦੇ ਹੋ, ਇਹ ਸ਼ਰਟ ਆ ਜਾਣੀ ਹੈ ਤੇ ਇਹ ਹੈਗੀ ਹੈ ਬਾਟਮ ਦੀ ਪ੍ਰਿੰਟਿੰਗ। ਇਹ ਬਾਟਮ ਆ ਜਾਣੀ ਹੈ। ਬਾਟਮ ਤੇ ਵੀ ਨਾਲ ਦਿੱਤਾ ਹੋਇਆ, ਆਪਾਂ ਡਿਜ਼ਾਈਨਿੰਗ ਲਈ ਯੂਜ਼ ਕਰ ਸਕਦੇ। ਤੇ ਨਾਲ ਸੇਮ ਬਾਟਮ ਦੀ ਪ੍ਰਿੰਟਿੰਗ ਵਾਲਾ ਹੀ ਦੁਪੱਟਾ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਬੜਾ ਸੋਹਣਾ ਬਲੈਕ ਤੇ ਆਫ ਵਾਈਟ ਦਾ ਕੰਟਰਾਸਟ ਹੈ। ਦੋ ਹਜ਼ਾਰ ਪ੍ਰਾਈਸ ਦੇ ਨਾਲ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਸਕਿਨ ਕਲਰ ਦੇ ਵਿੱਚ, ਬਹੁਤ ਪਿਆਰਾ ਸੂਟ ਹੈ ਵੀ। ਲਾਈਟ ਕਲਰ ਜਿਨ੍ਹਾਂ ਨੂੰ ਪਸੰਦ ਹੈ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ ਸੂਟ ਦਾ। ਇਹ ਇਹ ਚੀਜ਼ ਆ ਗਈ, ਬੜਾ ਸੋਹਣਾ ਇਹਦਾ ਘੇਰੇ ਤੇ ਵੀ ਬਾਰਡਰ ਬਣਿਆ ਹੋਇਆ। ਇਹ ਲੁੱਕ ਆ ਜਾਣੀ ਹੈ। ਤੇ ਇਹ ਬਾਟਮ ਦੀ ਪ੍ਰਿੰਟਿੰਗ ਹੈ। ਇਹ ਦੇਖੋ, ਇਹ ਬਾਟਮ ਆ ਜਾਣੀ ਹੈ ਤੇ ਇਹ ਹੈਗਾ ਇਸ ਦਾ ਦੁਪੱਟਾ, ਬਾਟਮ ਦੇ ਨਾਲ ਦਾ ਹੀ ਸੇਮ ਦੁਪੱਟਾ ਨਾਲ। ਪ੍ਰਾਈਸ ਹੈਗਾ ਦੋ ਹਜ਼ਾਰ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਇਹ ਵਾਲਾ ਸੂਟ ਲੁੱਕ ਦੇ ਵਿੱਚ ਆ ਗਿਆ, ਬਹੁਤ ਸੋਹਣਾ ਸੂਟ ਹੈ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਸਕਿਨ ਜੇ ਕਰੀਮ ਕਰੀਮ ਥੋੜਾ ਡਾਰਕ ਜਿਹਾ ਕਰੀਮ ਕਲਰ ਹੁੰਦਾ ਜਿਹੜਾ, ਉਹ ਰੰਗ ਹੈ ਸੂਟ ਦਾ ਇਹਦਾ। ਬਹੁਤ ਹੀ ਪਿਆਰਾ ਸੂਟ ਹੈ। ਇਹ ਆ ਗਈ ਸ਼ਰਟ, ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ, ਬਿਲਕੁਲ ਲਾਈਟ weight suit ਹੈ, ਬਹੁਤ ਪਿਆਰਾ। ਇਹ ਸ਼ਰਟ ਆ ਗਈ ਤੇ ਇਹ ਹੈਗੀ ਇਸ ਦੇ ਨਾਲ ਬਾਟਮ। ਇਹ ਬਾਟਮ ਦੀ ਪ੍ਰਿੰਟਿੰਗ ਆ ਜਾਣੀ। ਦੇਖੋ, ਇਹ ਸ਼ਰਟ ਦੀ ਆ ਗਈ, ਇਹ ਬਾਟਮ ਦੀ ਪ੍ਰਿੰਟਿੰਗ ਆ ਗਈ ਤੇ ਸੇਮ ਬਾਟਮ ਦੀ ਪ੍ਰਿੰਟਿੰਗ ਦੇ ਨਾਲ ਦਾ ਹੀ ਦੁਪੱਟਾ ਨਾਲ। ਜਿਵੇਂ ਦੀ ਬਾਟਮ ਦੀ ਪ੍ਰਿੰਟਿੰਗ ਹੈ, ਸੇਮ ਉਸੇ ਦੇ ਨਾਲ ਦਾ ਹੀ ਦੁਪੱਟਾ। ਇੱਥੇ ਤੋਂ ਵੀ ਤੁਸੀਂ ਦੇਖ ਸਕਦੇ ਹੋ, ਇਹ ਦੁਪੱਟਾ ਜੀ ਨਾਲ। ਇਹ ਸ਼ਰਟ, ਬਹੁਤ ਪਿਆਰੀ ਲੁੱਕ ਹੈ ਸੂਟ ਦੀ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਦੋ ਹਜ਼ਾਰ ਪ੍ਰਾਈਸ ਦੇ ਨਾਲ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਟਰਾਈ ਕਰੀਦਾ ਵੀ ਕੋਈ ਵੀ ਨਾ ਰਹੇ, ਸਾਰਿਆਂ ਨੂੰ ਮਿਲਣੇ ਚਾਹੀਦੇ ਸੂਟ, ਕਿਉਂਕਿ ਕਾਫੀ ਬੁਕਿੰਗ, ਚਾਰ ਚਾਰ ਪੰਜ ਪੰਜ ਸੂਟ ਇੱਕ ਇੱਕ ਕਸਟਮਰ ਨੇ ਲੈ ਲਏ ਸੀ ਪਿਛਲੀ ਵਾਰੀ, ਕਾਫੀ ਸਾਰਾ ਸਟਾਕ ਸੀਗਾ। ਤੇ ਨੈਕਸਟ ਸੂਟ ਆ ਗਿਆ, ਬੜਾ ਸੋਹਣਾ ਪਿੰਕ ਕਲਰ ਦੇ ਵਿੱਚ ਹੈ ਜੀ ਇਹ।
ਬਹੁਤ ਸੋਹਣਾ ਪਿੰਕ ਗਾਜਰੀ ਜਿਹਾ ਕਲਰ ਹੈ। ਇਹ ਲੁੱਕ ਆ ਜਾਣੀ ਹੈ ਸ਼ਰਟ ਦੀ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਿਲਕੁਲ ਲਾਈਟ weight ਦੇ ਵਿੱਚ ਸੂਟ ਹੈ। ਇਹ ਸ਼ਰਟ ਹੈ, ਇਹ ਬਾਟਮ ਦੀ ਪ੍ਰਿੰਟਿੰਗ ਆ ਜਾਣੀ ਹੈ ਜੀ। ਦੇਖੋ ਕਿੰਨਾ ਪਿਆਰਾ ਇਹ ਬਾਟਮ ਦਾ ਡਿਜ਼ਾਈਨ ਹੈ ਤੇ ਸੇਮ ਬਾਟਮ ਦੇ ਨਾਲ ਦਾ ਹੀ ਦੁਪੱਟੇ ਦਾ ਡਿਜ਼ਾਈਨ ਹੈ। ਇਹ ਦੁਪੱਟਾ ਆ ਜਾਣਾ, ਇਹ ਲੁੱਕ ਦੇ ਵਿੱਚ ਸੂਟ ਬਹੁਤ ਪਿਆਰਾ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ ਯੈਲੋ ਕਲਰ ਦੇ ਵਿੱਚ। ਬਹੁਤ ਹੀ ਪਿਆਰਾ ਯੈਲੋ ਕਲਰ ਹੈ, ਬਹੁਤ ਸੋਹਣਾ ਜਿਹਾ ਯੈਲੋ ਕਲਰ ਹੈ ਤੇ ਪ੍ਰਿੰਟ ਦੇਖੋ ਸੂਟ ਦਾ ਕਿੰਨਾ ਸੋਹਣਾ। ਇਹ ਆ ਗਈ ਸ਼ਰਟ, ਬਹੁਤ ਸੋਹਣੀ ਪ੍ਰਿੰਟਿੰਗ ਹੈ ਸ਼ਰਟ ਦੀ। ਇਹ ਲੁੱਕ ਦੇ ਵਿੱਚ ਇਹ ਸ਼ਰਟ ਆ ਗਈ ਤੇ ਨਾਲ ਇਹ ਹੈਗੀ ਇਸ ਦੀ ਬਾਟਮ। ਇਹ ਬਾਟਮ ਦੀ ਪ੍ਰਿੰਟਿੰਗ ਆ ਗਈ, ਦੇਖੋ ਕਿੰਨੀ ਪਿਆਰੀ ਹੈ। ਤੇ ਸੇਮ ਜਿਹੜੀ ਬਾਟਮ ਦੀ ਪ੍ਰਿੰਟਿੰਗ ਹੈ, ਉਹਦੇ ਨਾਲ ਦਾ ਹੀ ਹੈਗਾ ਦੁਪੱਟਾ। ਇਹ ਦੁਪੱਟਾ ਹੈ ਜੀ ਇਹ ਵਾਲੇ ਸੂਟ ਦਾ, ਬਹੁਤ ਪਿਆਰਾ ਸੂਟ ਹੈ। ਇਹ ਬਾਟਮ ਆ ਗਈ ਜਿਵੇਂ, ਇਹ ਦੇਖੋ, ਤੇ ਇਹ ਹੈਗੀ ਇਸ ਦੀ ਸ਼ਰਟ। ਬਹੁਤ ਸੋਹਣਾ ਸੂਟ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ ਆਪਣੇ ਅੱਜ ਦੇ ਡਿਜੀਟਲ ਪ੍ਰਿੰਟ ਦੇ ਸਿਲਕ ਦੇ ਸੂਟ। ਨੈਕਸਟ ਆ ਗਿਆ ਬੜਾ ਸੋਹਣਾ ਬਲੂ ਕਲਰ ਦੇ ਵਿੱਚ, ਬਹੁਤ ਹੀ ਪਿਆਰਾ ਸੂਟ ਹੈ ਇਹ ਵੀ। ਇਹ ਦੁਪੱਟਾ ਹੈ, ਤੋਂ ਦੇਖਦੇ ਹਾਂ ਆਪਾਂ। ਇਹ ਦੇਖੋ, ਸ਼ਰਟ ਦੀ ਪ੍ਰਿੰਟਿੰਗ ਆ ਗਈ, ਬਹੁਤ ਹੀ ਪਿਆਰਾ ਪ੍ਰਿੰਟ ਹੈ ਸ਼ਰਟ ਦਾ। ਤੇ ਇਹ ਬਾਟਮ ਆ ਗਈ ਲਾਈਟ weight ਦੇ ਵਿੱਚ। ਇਹ ਦੇਖੋ, ਲਾਈਟ ਡਿਜ਼ਾਈਨਿੰਗ ਬਹੁਤ ਸੋਹਣੀ ਮਲਟੀ ਦੇ ਵਿੱਚ ਹੈ ਬਾਟਮ ਵੀ, ਤੇ ਬਾਟਮ ਦੇ ਨਾਲ ਦਾ ਹੀ ਦੁਪੱਟਾ ਸੇਮ। ਜਿਹੜੀ ਬਾਟਮ ਹੈ, ਇਹਦੇ ਨਾਲ ਦਾ ਹੀ ਦੇਖੋ ਦੁਪੱਟਾ, ਬਾਟਮ ਦੇ ਨਾਲ ਦਾ ਹੀ, ਬੜਾ ਪਿਆਰਾ। ਤੇ ਇਹ ਆ ਗਈ ਆਪਣੀ ਸ਼ਰਟ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ ਸੂਟ ਆਪਣੇ। ਨੈਕਸਟ ਆ ਗਿਆ ਬੜਾ ਹੀ ਸੋਹਣਾ ਗ੍ਰੀਨ ਕਲਰ ਦੇ ਵਿੱਚ ਹੈ, ਗ੍ਰੀਨ ਕਲਰ। ਇਹ ਲੁੱਕ ਆ ਦੇਖੋ ਸੂਟ ਦੀ, ਬਹੁਤ ਪਿਆਰਾ ਸੂਟ ਹੈ। ਇਹ ਸ਼ਰਟ ਆ ਗਈ ਡਾਰਕ ਪ੍ਰਿੰਟਿੰਗ ਦੇ ਵਿੱਚ, ਯੈਲੋ ਤੇ ਗ੍ਰੀਨ ਦਾ ਕੰਬੀਨੇਸ਼ਨ ਹੈ। ਤੇ ਇਹ ਬਾਟਮ ਦੀ ਪ੍ਰਿੰਟਿੰਗ ਆ ਗਈ, ਦੇਖੋ ਕਿੰਨੀ ਪਿਆਰੀ ਹੈ। ਇਹ ਬਾਟਮ ਆ ਗਈ ਸੂਟ ਦੀ ਤੇ ਇਹ ਹੈਗਾ ਇਸ ਦਾ ਦੁਪੱਟਾ। ਬਣ ਕੇ ਬਹੁਤ ਜ਼ਿਆਦਾ ਸੋਹਣਾ ਲੱਗਣਾ ਇਹ ਵਾਲਾ ਸੂਟ, ਡਾਰਕ ਦਾ ਡਾਰਕ ਹੈ। ਦੇਖੋ, ਕਲਰ ਕੰਬੀਨੇਸ਼ਨ ਬਹੁਤ ਪਿਆਰਾ ਇਹਦਾ, ਗ੍ਰੀਨ ਤੇ ਯੈਲੋ ਦੇ ਨਾਲ ਬਹੁਤ ਸੋਹਣੀ ਲੁੱਕ ਆ ਰਹੀ ਹੈ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਪਿੰਕ ਕਲਰ ਦੇ ਵਿੱਚ ਹੈ, ਪਿੰਕ ਕਲਰ ਹੈ।
ਬਹੁਤ ਪਿਆਰੀ ਪ੍ਰਿੰਟਿੰਗ ਹੈ, ਸ਼ਰਟ ਦੀ ਪ੍ਰਿੰਟਿੰਗ ਹੈ। ਬੜਾ ਸੋਹਣਾ ਟੈਬੀ ਸਿਲਕ ਦੇ ਵਿੱਚ ਹੈ ਜੀ ਇਹ ਵਾਲਾ ਸੂਟ, ਬਹੁਤ ਲਾਈਟ weight ਹੈ। ਸ਼ਰਟ ਦੀ ਪ੍ਰਿੰਟਿੰਗ ਆ ਗਈ ਤੇ ਇਹ ਬਾਟਮ ਦੀ ਪ੍ਰਿੰਟਿੰਗ ਹੈ, ਦੇਖੋ ਕਿੰਨੀ ਪਿਆਰੀ ਹੈ। ਇਹ ਬਾਟਮ ਆ ਗਈ, ਸੇਮ ਬਾਟਮ ਦੀ ਪ੍ਰਿੰਟਿੰਗ ਵਾਲਾ ਹੀ ਦੁਪੱਟਾ ਨਾਲ, ਸੇਮ ਪ੍ਰਿੰਟਿੰਗ ਦੁਪੱਟੇ ਦੀ ਹੈ ਜੋ ਬਾਟਮ ਦੀ ਹੈ। ਇਹ ਆ ਗਈ ਆਪਣੀ ਸ਼ਰਟ, ਇਹ ਦੇਖੋ ਇਹ ਲੁੱਕ ਆ ਜਾਣੀ। ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਫਰੋਜ਼ੀ ਕਲਰ ਦੇ ਵਿੱਚ, ਬਹੁਤ ਹੀ ਪਿਆਰਾ ਸੂਟ ਫਰੋਜ਼ੀ ਕਲਰ ਦੇ ਵਿੱਚ। ਇੱਥੇ ਤੋਂ ਤੁਸੀਂ ਲੁੱਕ ਦੇਖ ਸਕਦੇ ਹੋ ਸੂਟ ਦੀ, ਬਹੁਤ ਪਿਆਰਾ। ਇਹ ਤਾਂ ਆ ਗਈ ਸ਼ਰਟ, ਇਹ ਦੇਖੋ ਇਹ ਸ਼ਰਟ ਦੀ ਪ੍ਰਿੰਟਿੰਗ ਆ ਗਈ ਸੂਟ ਦੀ ਤੇ ਇਹ ਹੈਗੀ ਹੈ ਬਾਟਮ, ਇਹ ਬਾਟਮ ਦੀ ਪ੍ਰਿੰਟਿੰਗ ਆ ਗਈ ਤੇ ਨਾਲ ਹੈਗਾ ਸੇਮ ਡਿਜ਼ਾਈਨਿੰਗ ਦੇ ਵਿੱਚ, ਜਿਹੜੀ ਬਾਟਮ ਦੀ ਪ੍ਰਿੰਟਿੰਗ ਹੈ ਉਹਦੇ ਨਾਲ ਦਾ ਹੀ ਦੁਪੱਟਾ ਹੈ ਜੀ ਸੇਮ। ਇਹ ਲੁੱਕ ਦੇ ਵਿੱਚ ਸੂਟ ਆ ਜਾਣਾ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਇਹ ਤਾਂ ਮੈਂ ਸਿਲਕ ਦੇ ਵਿੱਚ, ਸਿਲਕ ਟੈਬੀ ਸਿਲਕ ਦੇ ਵਿੱਚ ਸੂਟ ਦਿਖਾਏ ਆ ਤੇ ਹੁਣ ਤੁਹਾਨੂੰ ਦੋ ਸੂਟ ਜਾਰਜਟ 'ਚ ਦਿਖਾਵਾਂਗੇ। ਹੈ ਡਿਜੀਟਲ ਪ੍ਰਿੰਟ ਦੇ ਵਿੱਚ ਹੀ ਰਹਿਣਗੇ ਸੂਟ, ਜਾਰਜਟ ਦੇ ਵਿੱਚ ਹੈ ਜੀ ਡਿਜੀਟਲ ਪ੍ਰਿੰਟਿੰਗ। ਇਹ ਵੀ ਬਹੁਤ ਪਿਆਰਾ ਮੈਂਗੋ ਕਲਰ ਹੈ ਜੀ ਸੂਟ ਦਾ, ਜਿਹੜਾ ਕਲਰ ਹੈ ਮੈਂਗੋ ਕਲਰ ਹੈ। ਇਹ ਆ ਗਈ ਸ਼ਰਟ, ਦੇਖੋ ਕਿੰਨਾ ਪਿਆਰਾ, ਬਿਲਕੁਲ ਸੌਫਟ ਜਾਰਜਟ ਦੇ ਵਿੱਚ ਹੈ। ਇਹ ਸ਼ਰਟ ਦੀ ਪ੍ਰਿੰਟਿੰਗ ਆ ਗਈ, ਇਹ ਬਾਟਮ ਹੈ, ਇਹ ਬਾਟਮ ਦੀ ਪ੍ਰਿੰਟਿੰਗ ਆ ਜਾਣੀ, ਦੇਖੋ ਕਿੰਨੀ ਪਿਆਰੀ ਹੈ। ਤੇ ਇਹ ਹੈਗਾ ਬਾਟਮ ਦੀ ਪ੍ਰਿੰਟਿੰਗ ਦੇ ਨਾਲ ਦਾ ਹੀ ਸੇਮ ਦੁਪੱਟਾ, ਇਹ ਦੁਪੱਟੇ ਦੀ ਪ੍ਰਿੰਟਿੰਗ ਆ ਜਾਣੀ। ਜਾਰਜਟ ਦਾ ਹੀ ਦੁਪੱਟਾ, ਪੂਰਾ ਸੂਟ ਜਾਰਜਟ ਦਾ। ਇੱਥੇ ਤਾਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, ਬਹੁਤ ਪਿਆਰਾ ਸੂਟ ਹੈ। ਪ੍ਰਾਈਸ ਸੇਮ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਗ੍ਰੀਨ ਕਲਰ, ਤੇ ਸੋਹਣਾ ਜਿਹਾ ਗ੍ਰੀਨ ਕਲਰ ਹੈ। ਜਾਰਜਟ ਦੀ ਤਾਂ ਪਤਾ ਹੀ ਹੈ ਸਭ ਨੂੰ, ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਜੀ ਸੂਟ ਦੀ। ਇਹ ਲੁੱਕ ਦੇ ਵਿੱਚ ਇਹ ਆ ਗਈ ਸ਼ਰਟ ਦੀ ਪ੍ਰਿੰਟਿੰਗ, ਬਹੁਤ ਪਿਆਰਾ ਜਿਹਾ ਗ੍ਰੀਨ ਕਲਰ ਹੈ। ਇਹ ਬਾਟਮ ਦੀ ਪ੍ਰਿੰਟਿੰਗ ਆ ਜਾਣੀ, ਦੇਖੋ ਕਿੰਨੀ ਪਿਆਰੀ। ਇਹ ਸ਼ਰਟ ਤੇ ਬਾਟਮ ਹੋ ਗਈ ਤੇ ਇਹ ਜਿਹੜਾ ਬੈਕ ਸਾਈਡ ਮੈਂ ਤੁਹਾਨੂੰ ਦਿਖਾ ਰਹੀ ਸੀ, ਇਹ ਹੈਗਾ ਦੁਪੱਟਾ। ਸੇਮ ਬਾਟਮ ਦੀ ਪ੍ਰਿੰਟਿੰਗ ਦੇ ਨਾਲ ਦਾ ਦੁਪੱਟਾ, ਜਿਹੜੇ ਪੱਲਿਆਂ ਦੀ ਪ੍ਰਿੰਟਿੰਗ ਹੁੰਦੀ ਹੈ ਉਹ ਸ਼ਰਟ ਦੇ ਨਾਲ ਦੀ ਹੈ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ, ਬਹੁਤ ਸੋਹਣਾ ਸੂਟ ਹੈ ਤੇ ਡਿਜੀਟਲ ਪ੍ਰਿੰਟਿੰਗ ਦੇ ਵਿੱਚ ਸੂਟ ਹੈ ਜੀ ਅੱਜ ਦੇ ਆਪਣੇ ਦੋ ਹਜ਼ਾਰ ਪ੍ਰਾਈਸ ਦੇ ਨਾਲ। ਤੇ ਕੋਰੀਅਰ ਚਾਰਜਿਸ ਹੈ ਜਿਹੜੇ ਉਹ ਅਲੱਗ ਤੋਂ ਹੋਣਗੇ, ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ।
ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.